ਓਏ ਓਏ, ਆ ਜਾ, ਆ ਜਾ ਓਏ, ਆ ਜਾ ਓਏ, ਆ ਜਾ। ਲੈ, ਮਸਾਂ ਬਚੇ ਆ ਓਏ, ਮਸਾਂ। ਓਏ, ਲੱਕ ਬਾਹਲਾ ਦੁਖੀ ਜਾਂਦਾ।
ਓਏ ਜੁਗਨੀ ਪੀਣਾ। ਓਏ ਭੁਜੀਆ ਭਜਿਆ ਵੀ ਨਹੀਂ ਕਿੱਥੇ ਦਾ।
ਆ ਇੱਕ ਤਾਂ ਨਾ ਫੋਨ ਵਾਲੇ ਨੀ ਟਿਕਣ ਦੇ। ਹੈਲੋ, ਕੀ ਆ ਯਾਰ? ਆਉਣਾਗਾ, ਹੁਣ ਤਾਂ ਗਿਆਗਾ ਘਰੋਂ ਮੈਂ, ਨੌਰੇ 'ਚ ਗੇੜਾ ਮਾਰਿਆ ਮੈਂ, ਆਉਣਾ। ਕਈ ਦਿਨ ਹੋ ਗਏ ਗੇੜਾ ਹੀ ਨਹੀਂ ਵੱਜਾ। ਆ ਕਿਹੜੇ ਓਏ? ਇਹ ਤਾਂ ਮਤਲਬ ਚੱਗੜ ਦੇ ਸਾਲੇ ਲੱਗਦੇ ਆ ਓਏ। ਓਏ ਓਏ, ਮੇਰੇ ਨੌਰੇ 'ਚ ਕੀ ਕਰਦੇ ਆ ਓਏ? ਉੱਠੋ।
ਕਿਹੜਾ ਆ ਗਿਆ?
ਖੜ ਜਾ, ਮੈਂ ਕਰਦਾ ਫੋਨ ਉਹਨੂੰ।
ਓਏ, ਆ ਤਾਂ ਉਹੀ ਆ ਓਏ।
ਚੱਗੜ ਨੂੰ।
ਕੀ ਹਾਲ ਬਈ?
ਬਾਈ, ਠੀਕ ਹੋ? ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਇੱਥੇ ਕੀ ਕਰਦੇ ਆ?
ਓ ਯਾਰ, ਰਾਤ ਸਾਨੂੰ ਆਏ ਨਹੀਂ ਸੀ ਉਧਰੋਂ ਜਦੋਂ।
ਉਹ ਤਾਂ ਮੈਂ ਹੀ ਕੁੱਟ ਕੇ ਭੇਜਿਆ ਸੀ ਤੁਹਾਨੂੰ।
ਉਹ ਫੇਰ ਸਾਨੂੰ ਅਸੀਂ ਆ ਕੇ ਇੱਥੇ ਪੈ ਗਏ ਯਾਰ।
ਤੇ ਆ ਹੋਰ ਕਿਸੇ ਦਾ ਤੁਹਾਨੂੰ ਘਰ ਨਹੀਂ ਮਿਲਿਆ, ਮੇਰਾ ਹੀ ਵਾੜਾ ਮਿਲਿਆ।
ਤੇ ਸਾਨੂੰ ਕੀ ਪਤਾ ਵੀ ਸੁਣਨੇ ਆ ਵੀ ਇਹ ਤੇਰਾ ਵਾੜਾ ਹੈਗਾ ਹੈ।
ਹਜੇ ਲੈ ਉੱਤੋਂ ਤੀਂਗੜ ਦੇ ਓਏ। ਖੜ ਜਾ, ਮੈਂ ਕਰਦਾ ਫੋਨ ਮੈਂ ਚੱਗੜ ਨੂੰ। ਕੀ ਹਾਲ ਆ ਚੱਗੜਾ?
ਵਧੀਆ ਬਾਈ, ਕੀ ਹਾਲ ਹੈ?
ਵਧੀਆ ਵਧੀਆ। ਤੇ ਤੇਰੇ ਵਾਲੇ ਸਾਲਿਆਂ ਦਾ ਪਤਾ ਤੈਨੂੰ ਕਿੱਥੇ ਆ?
ਨਾ ਯਾਰ, ਮੈਨੂੰ ਤਾਂ ਪਤਾ ਨਹੀਂ ਉਹਨਾਂ ਦਾ। ਉਹਨਾਂ ਦਾ ਕੀ ਪਤਾ ਸਾਲੇ ਨੰਗਾ ਦਾ ਕਿੱਥੇ ਹੋਣਗੇ।
ਉਹ ਮੇਰੇ ਨੌਰੇ 'ਚ ਕੀ ਕਰਦੇ ਯਾਰ? ਇੱਥੇ ਪਏ ਆ ਉਹ ਤੜਕੇ ਦੇ।
ਤੇਰੇ ਨੌਰੇ 'ਚ?
ਹਾਂ, ਮੈਂ ਤਾਂ ਹੁਣ ਗੇੜਾ ਮਾਰਨ ਆਇਆ ਸੀਗਾ ਨੌਰੇ 'ਚ, ਇੱਥੇ ਪਏ ਹੈਗੇ।
ਅੱਛਾ ਯਾਰ।
ਹਾਂ।
ਉਹ ਪਤੰਦਰਾ ਊਂ ਨਾ ਕੋ ਚੱਕ ਕੇ ਵੇਚ ਦੇਣ, ਮਾੜਾ ਧਿਆਨ ਰੱਖੀ ਉਹਨਾਂ ਦਾ।
ਓਏ ਉਹੀ ਤਾਂ ਮੈਨੂੰ ਡਰ ਆ ਗਿਆ, ਇੱਥੇ ਸਾਡਾ ਕੀਮਤੀ ਸਮਾਨ ਪਿਆ ਹੁੰਦਾ ਯਾਰ, ਇਹਨਾਂ ਦਾ ਕੀ ਪਤਾ ਮਲੰਗਾਂ ਦਾ, ਚੱਕ ਕੇ ਕੁਝ ਵੇਚ ਦੇਣ ਯਾਰ ਇੱਥੋਂ।
ਅੱਛਾ।
ਹਾਏ, ਕੀ ਹੋ ਗਿਆ ਮੇਰੇ ਸੂਰਮੇ ਵੀਰਾਂ ਨੂੰ?
ਤੇਰੇ ਸੂਰਮੇ ਵੀਰਾਂ ਨੂੰ ਕੀ ਹੋਣਾ ਹੈ? ਉਹ ਬਾਈ ਨਹੀਂ ਖੇਮੂਆਣੇ ਵਾਲਾ?
ਹਾਂ।
ਜਿਹੜਾ ਕਬਜ਼ੇ ਦਵਾਉਂਦਾ ਹੁੰਦਾ ਮੈਨੂੰ?
ਹਾਂ ਹਾਂ।
ਉਹਦੇ ਨੌਰੇ 'ਚ ਪਏ ਐ ਸਾਲੇ, ਪਤਾ ਨਹੀਂ ਕੀ ਲੈ ਕੇ ਜਾਣਗੇ ਤੋਂ ਚੱਕ ਕੇ ਭੈਣ ਨੰਗ।
ਤੇਰੇ ਖੇਮੂ ਵਾਲਿਆਂ ਦੇ ਬੜਾ ਕੁਛ ਪਿਆ ਹੋਊ, ਲੱਕੜਾਂ ਹੋਣਗੀਆਂ ਚਾਰ, ਤੇਰੇ ਵਰਗਾ ਨੰਗ ਉਹ ਆ।
ਉਹ ਤਾਂ ਕਿਉਂ ਐ, ਉਹ ਬਾਈ ਨੂੰ ਨਾ ਤੂੰ ਬੋਲਦਾ, ਗੱਲ ਕਰ ਆਪਦੇ ਭਰਾਵਾਂ ਦੀ।
ਉਹ ਚੱਗੜਾ, ਮੇਰੀ ਗੱਲ ਸੁਣ।
ਹਾਂ।
ਤੁਸੀਂ ਤਾਂ ਆਪਦੀਆਂ ਯਾਰ ਚਲਾ ਕੇ ਬਹਿ ਗਏ, ਗੱਲ ਤਾਂ ਮੈਂ ਤੈਨੂੰ ਕਰੀ ਜਾਂਦਾ ਗਾ। ਤੂੰ ਐਂ ਕਰ, ਮੇਰੇ ਕੋਲੇ ਆ ਫਿਰ ਇੱਥੇ।
ਬੋਲ ਬਾਈ। ਤੂੰ ਮੈਂ ਆਉਣਾ ਬਸ ਤੇਰੇ ਕੋਲੇ, ਮੈਂ ਦੇਖਦਾ ਇਹਨਾਂ ਨੂੰ।
ਮੈਂ ਵੀ ਨਾਲ ਚੱਲੂੰਗੀ।
ਤੂੰ-
ਤੂੰ ਕੀ ਲੈਣ ਜਾਣਾ? ਮੈਂ ਜਾਣਾ।
ਨਾ ਨਾ, ਮੈਂ ਨਾਲ ਜਾਊਂ ਮੇਰੇ ਭਰਾਵਾਂ ਦਾ ਪਤਾ ਲੈਣ।
ਆ ਤੂੰ ਆ।
ਤੇਰੇ ਭਰਾ ਤੇਰੇ ਭਰਾਵਾਂ ਨੂੰ ਪਹਿਲਾਂ ਮੈਂ ਦੇਖਦਾ ਜਾ ਕੇ।
ਮਾਰ ਕੇ ਸਿੱਟਿਆ ਆ।
ਆ ਤੂੰ ਯਾਰ, ਗੱਲ ਕਰਦੇ ਆ, ਬਹਿ ਕੇ ਗੱਲ ਕਰਦੇ।
ਆਉਣਾ ਬਾਈ, ਹੁਣੇ ਹੀ ਆਉਣਾ ਤੂੰ।
ਆ ਜਾ, ਆ ਜਾ।
ਪੰਜ ਮਿੰਟ ਚ।
ਆ ਜਾ। ਕਰਤਾ ਫੋਨ।